ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਲਾਹੌਰ ਦੇ ਵਿੱਚ ਇੱਕ ਵਿਦਵਾਨ ਗੋਸ਼ਟੀ ਹੋ ਰਹੀ ਸੀ। ਟੌਪਿਕ ਰੱਖਿਆ ਸੀ ਸ਼ੇਰੇ ਪੰਜਾਬ ਬਾਰੇ। ਤਾਂ ਜਿਹੜਾ ਕੋਈ ਵਿਦਵਾਨ ਆਵੇ ਉੱਠ ਕੇ ਸਟੇਜ ਦੇ ਉੱਤੇ, ਦੇਖੋ ਜੀ ਉਹਨੇ ਇੰਨੀਆਂ ਰਾਣੀਆਂ ਰੱਖੀਆਂ ਸੀ, ਉਹਨੇ ਇੰਨੇ ਵਿਆਹ ਕਰਾਏ ਸੀ, ਉਹ ਸ਼ਰਾਬ ਪੀਂਦਾ ਸੀ, ਇੰਝ ਕਰਦਾ ਸੀ, ਉਂਝ ਕਰਦਾ ਸੀ। ਡਾਕਟਰ ਗੰਡਾ ਸਿੰਘ ਵੀ ਪਿੱਛੇ ਬੈਠਾ ਹੋਇਆ ਸੀ ਖੇਸੀ ਦੀ ਬੁੱਕਲ ਮਾਰ ਕੇ। ਜਦੋਂ ਸਾਰੇ ਬੋਲ ਉਠੇ, ਡਾਕਟਰ ਗੰਡਾ ਸਿੰਘ ਸਟੇਜ ਤੇ ਗਿਆ, ਜਾ ਕੇ ਆਂਦਾ, ਓਏ ਵੱਡਿਓ ਵਿਦਵਾਨੋ, ਤੁਸੀਂ ਸਾਨੂੰ ਇਦਾਂ ਦਾ ਹੀ ਇੱਕ ਪੈਦਾ ਕਰ ਦਿਓ, ਅਸੀਂ ਮੰਨ ਜਾਂਗੇ। ਤੇ ਸਾਰੇ ਮੂੰਹ 'ਚ ਉਂਗਲਾਂ ਪਾਉਂਦੇ ਰਹਿ ਗਏ। ਸੁਣਿਓ ਆ ਅਗਲੀ ਵੀਡੀਓ ਸਾਰੀ ਮੇਰੇ ਵੀਰ। ਆ ਜਿਹੜਾ ਜੌਨ ਲੋਰੀ ਆ ਨਾ, ਇਹ ਇੱਕ ਵਾਰ ਮਹਾਰਾਜੇ ਨੂੰ ਮਿਲਣ ਆਇਆ ਸੀ। ਮਹਾਰਾਜੇ ਨੇ ਇਹਦੇ ਅੱਗੇ ਅੰਗਰੇਜ਼ੀ ਸਕੂਲ ਖੋਲ੍ਹਣ ਦੀ ਤਜਵੀਜ਼ ਰੱਖੀ। ਦੋਸਤੋ, ਇਹ ਆ ਮੈਟਕਾਲਫ, ਇਹਨੇ ਇੱਕ ਆਪਣੀ ਕਿਤਾਬ ਲਿਖੀ ਆ। ਜਦੋਂ ਇੰਗਲਿਸ਼ ਪਾਰਲੀਮੈਂਟ ਦੇ ਵਿੱਚ ਗਿਆ ਨਾ, ਤੇ ਉਦੋਂ ਪਹਿਲਾਂ ਅਠਾਰਾਂ ਸੌ ਨੌਂ 'ਚ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਆਇਆ ਸੀ ਸਿੰਧੀ ਲਈ, ਤੇ ਇਹਨੇ ਅੱਠ ਦਿਨ ਇੱਥੇ ਰਹਿ ਕੇ ਲਾਹੌਰ ਪੰਜਾਬ ਘੁੰਮ ਕੇ ਦੇਖਿਆ। ਇਹ ਕਹਿੰਦਾ ਕਿ ਪੰਜਾਬ ਦੇ ਲੋਕ ਸਮੇਂ ਦੇ ਬੜੇ ਪਾਬੰਦ ਆ ਤੇ ਉੱਥੇ ਸੂਰਜੀ ਘੜੀਆਂ ਟਾਈਮ ਦੱਸਦੀਆਂ, ਤੇ ਉਦੋਂ ਤੱਕ ਲੰਡਨ ਦੇ ਵਿੱਚ ਕੋਈ ਘੜੀ ਦਾ ਸਿਸਟਮ ਨਹੀਂ ਸੀ ਲੱਗਿਆ ਹੋਇਆ। ਉਸ ਤੋਂ ਬਾਅਦ ਇਹ ਕਹਿੰਦਾ ਕਿ ਇੱਕ ਸਿੱਖਾਂ ਦਾ ਗੋਲਡਨ ਟੈਂਪਲ ਆ, ਉੱਥੇ ਵੀ ਸਮੇਂ ਦੇ ਅਨੁਸਾਰ ਰਾਗੀ ਸਿੰਘ ਕੀਰਤਨ ਤੇ ਬਦਲੇ ਜਾਂਦੇ ਆ। ਉਸ ਤੋਂ ਬਾਅਦ ਇਹ ਦੋ ਗੱਲਾਂ ਹੋਰ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੋ ਵੱਡੇ ਪ੍ਰੋਜੈਕਟ ਆ। ਇੱਕ ਤਾਂ ਇਹ ਸਾਰੇ ਪੰਜਾਬ ਨੂੰ
ਸਾਰੇ ਪੰਜਾਬ ਨੂੰ ਪੜ੍ਹਾਉਣਾ, ਹਰ ਇੱਕ ਨਾਗਰਿਕ ਪੰਜਾਬ ਦਾ ਪੜ੍ਹਿਆ ਲਿਖਿਆ ਹੋਵੇ, ਤੇ ਦੂਜਾ ਵੱਡਾ ਪ੍ਰੋਜੈਕਟ ਆ ਕਿ ਪੰਚਾਇਤਾਂ ਨੂੰ ਸੈਲਫ ਡਿਫੈਂਸ ਲਈ ਮਜ਼ਬੂਤ ਕਰਨਾ। ਮਹਾਰਾਜੇ ਦਾ ਵਿਚਾਰ ਸੀ ਕਿ ਜੇ ਕਦੇ ਸਾਨੂੰ ਬਾਹਰੀ ਖਤਰੇ ਦੀ ਲੋੜ ਪਵੇ ਤੇ ਸਾਡੀਆਂ ਪੰਚਾਇਤਾਂ ਇੰਨੀਆਂ ਮਜ਼ਬੂਤ ਹੋਣ ਕਿ ਉਹ ਸਾਡੀ ਫੌਜੀ ਮਦਦ ਵੀ ਕਰ ਸਕਣ। ਦੋਸਤੋ, ਇਹ ਗੱਲਾਂ ਇੰਗਲੈਂਡ ਦੀ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਮੈਟਕਾਲਫ ਨੇ ਕਹੀਆਂ। ਤੇ ਜਦੋਂ ਦਾ ਜਦੋਂ ਉੱਥੋਂ ਦਾ ਜਿਹੜਾ ਹੈਗਾ ਸੀ ਨਾ ਐਜੂਕੇਸ਼ਨ ਮੰਤਰੀ, ਉਹਨੂੰ ਪੁੱਛਿਆ ਵੀ ਇੰਗਲੈਂਡ ਦੀ ਕੀ ਪੜ੍ਹਾਈ ਦਰ ਆ, ਤੇ ਉਹਨੇ ਅਠਾਰਾਂ ਸੌ ਨੌਂ 'ਚ ਕਿਹਾ ਸੀ ਵੀ ਇੱਥੇ ਤਾਂ ਪੰਜ ਪਰਸੈਂਟ ਵੀ ਨਹੀਂ ਤੇ ਪੰਜਾਬ ਦੇ ਵਿੱਚ ਸੱਠ ਪਰਸੈਂਟ ਲੋਕ ਇਸ ਵੇਲੇ ਪੜ੍ਹੇ ਲਿਖੇ ਆ। ਉਹਨਾਂ ਪੁੱਛਿਆ ਜੀ ਇੱਥੇ ਕਿੰਨੇ ਸਕੂਲ? ਉਹ ਆਂਦਾ ਜੀ ਆਪਣੀ ਤੇ ਮੇਨ ਚਰਚ 'ਚ ਬਾਈਬਲ ਦੇ ਪਿੱਛੇ, ਇਹ ਮੇਨ ਚਰਚ 'ਚ ਇੱਕ ਕਮਰਾ ਵਾ, ਉੱਥੇ ਬਾਈਬਲ ਹੀ ਪੜ੍ਹਾਈ ਜਾਂਦੀ, ਹੋਰ ਕੋਈ ਪੜ੍ਹਾਈ ਨਹੀਂ। ਦੋਸਤੋ, ਇਹ ਤੇ ਤੁਸੀਂ ਆਪਦੇ ਬਜ਼ੁਰਗਾਂ ਕੋਲ ਵੀ ਕਿਤੇ ਪੁੱਛਿਓ ਕਿ ਜਿਹੜੇ ਪਹਿਲੇ ਸਕੂਲਾਂ 'ਚ ਮਾਸਟਰ ਲੱਗੇ ਹੁੰਦੇ ਸੀ ਜਾਂ ਪਹਿਲੇ ਬਜ਼ੁਰਗ ਪੜ੍ਹੇ, ਉਹ ਦਸ ਪਾਸ ਤੇ ਹੋਣ ਵਾਲਾ ਕਈ ਡਿਗਰੀਆਂ ਵੀ ਲਈ ਫਿਰੇ, ਉਹਨਾਂ ਜਿੰਨੀ ਪੜ੍ਹਾਈ ਨਹੀਂ ਹੈਗੀ। ਦੋਸਤੋ, ਮਹਾਰਾਜਾ ਰਣਜੀਤ ਸਿੰਘ ਦੇ ਬੜੇ ਉੱਚ ਵਿਚਾਰ ਸੀ ਤੇ ਵਿਗਿਆਨਕ ਵਿਚਾਰ ਸੀ। ਜੇ ਕਿਤੇ ਸਮਾਂ ਉਹਨਾਂ ਦਾ ਸਾਥ ਦਿੰਦਾ ਤੇ ਪੰਜਾਬ ਦਾ ਨਾਂ ਅੱਜ ਸਾਰੇ ਵਰਲਡ ਵਿੱਚ ਰੋਸ਼ਨ ਹੁੰਦਾ, ਹੁਣ ਵੀ ਹੈ ਆ। ਖੈਰ, ਅੱਗੇ ਆ ਵੀਡੀਓ ਸੁਣੋ।
ਈਸਟ ਇੰਡੀਆ ਕੰਪਨੀ ਦਾ ਇਹ ਨੁਮਾਇੰਦਾ ਚਾਰਲਸ ਮੈਟਕਲਫ ਆਉਂਦਾ ਹੈ ਤਾਂ ਉਹ ਡਾਕੂਮੈਂਟ ਕਰਦਾ ਹੈ ਕਿ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਹਰ ਨਾਗਰਿਕ ਨੂੰ ਪੜ੍ਹਾਉਣ ਦਾ ਕਾਰਜ ਆਰੰਭ ਕਰ ਲਿਆ ਸੀ। ਜਿਹੜੇ ਕੰਮ ਨੂੰ ਪੰਜਾਬ ਨੇ ਅਠਾਰਾਂ ਸੌ ਨੌਂ 'ਚ ਸ਼ੁਰੂ ਕੀਤਾ ਸੀ, ਉਸੇ ਕੰਮ ਨੂੰ ਬ੍ਰਿਟੇਨ ਨੇ ਅਠਾਰਾਂ ਸੌ ਸੱਤਰ ਵਿੱਚ ਸ਼ੁਰੂ ਕੀਤਾ। ਬ੍ਰਿਟੇਨ ਦੇ ਪਾਰਲੀਮੈਂਟ ਵਿੱਚ ਐਲੀਮੈਂਟਰੀ ਐਜੂਕੇਸ਼ਨ ਐਕਟ ਅਠਾਰਾਂ ਸੌ ਸੱਤਰ ਵਿੱਚ ਪਾਸ ਹੋਇਆ, ਜਿਹਦੇ ਵਿੱਚ ਨਿਰਣਾ ਕੀਤਾ ਗਿਆ ਕਿ ਵਲਾਇਤ ਦੇ ਹਰ ਨਾਗਰਿਕ ਨੂੰ ਪੜ੍ਹਾ ਦਿੱਤਾ ਜਾਵੇਗਾ। ਬੇਟਾ ਜੀਓ, ਪੰਜਾਬ ਨੇ ਇਹ ਨਿਰਣਾ ਅਠਾਰਾਂ ਸੌ ਨੌਂ ਵਿੱਚ ਲੈ ਲਿਆ ਸੀ ਔਰ ਅਠਾਰਾਂ ਸੌ ਤੀਹ ਤੱਕ ਪੰਜਾਬ ਸਾਰਾ ਪੜ੍ਹ ਲਿਖ ਚੁੱਕਿਆ ਸੀ। ਲਗਭਗ ਸੌ ਫੀਸਦੀ ਸਾਖਰਤਾ ਅਠਾਰਾਂ ਸੌ ਤੀਹ ਦੇ ਵਿੱਚ ਪੰਜਾਬ ਦੇ ਵਿੱਚ ਆ ਚੁੱਕੀ ਸੀ, ਪਰ ਬ੍ਰਿਟੇਨ ਨੇ ਇਹ ਕੰਮ ਅਠਾਰਾਂ ਸੌ ਸੱਤਰ ਵਿੱਚ ਸ਼ੁਰੂ ਕੀਤਾ। ਸੋ ਬ੍ਰਿਟੇਨ ਪੰਜਾਬ ਦੇ ਨਾਲੋਂ ਸੱਠ ਸਾਲ ਪਿੱਛੇ ਸੀ। ਮੈਂ ਫੇਰ ਜੋੜ ਰਿਹਾ, ਇਹ ਪੰਜਾਬ ਦਾ ਬ੍ਰਿਟੇਨ ਨਾਲੋਂ ਸੱਠ ਸਾਲ ਅੱਗੇ ਲੰਘ ਜਾਣਾ।
ਦੋਸਤੋ, ਜੇ ਗੱਲ ਕਰੀਏ ਅਠਾਰਾਂ ਸੌ ਨੌਂ ਤੋਂ ਅਠਾਰਾਂ ਸੌ ਤੀਹ ਤੱਕ ਸ਼ੇਰੇ ਪੰਜਾਬ ਨੇ ਐਜੂਕੇਸ਼ਨ ਸਿਸਟਮ ਪੰਜਾਬ ਦਾ ਇੰਨਾ ਤਕੜਾ ਕੀਤਾ ਹੋਇਆ ਸੀ ਕਿ ਹਰ ਇੱਕ ਨਾਗਰਿਕ ਪੜ੍ਹਿਆ ਲਿਖਿਆ ਹੋਇਆ ਸੀ, ਜਦ ਕਿ ਅਠਾਰਾਂ ਸੌ ਸੱਠ ਤੋਂ ਬਾਅਦ ਇੰਗਲੈਂਡ ਦੇ ਵਿੱਚ ਐਜੂਕੇਸ਼ਨ ਦਾ ਜਿਹੜਾ ਵਾ ਲੈਵਲ ਅਪ ਹੋਇਆ। ਆ ਜਿਹੜਾ ਜੌਨ ਲੋਰੀ ਆ ਨਾ, ਇਹ ਇੱਕ ਵਾਰ ਮਹਾਰਾਜੇ ਨੂੰ ਮਿਲਣ ਆਇਆ ਸੀ। ਮਹਾਰਾਜੇ ਨੇ ਇਹਦੇ ਅੱਗੇ ਅੰਗਰੇਜ਼ੀ ਸਕੂਲ ਖੋਲ੍ਹਣ ਦੀ ਤਜਵੀਜ਼ ਰੱਖੀ ਤੇ ਲਾਹੌਰ ਦੇ ਵਿੱਚ ਉਹ ਬਿਲਡਿੰਗ ਵੀ ਤਿਆਰ ਕਰ ਲਈ ਗਈ, ਪਰ ਐਨ ਮੌਕੇ ਤੇ ਲੌਰੀ ਨੇ ਕਿਹਾ ਕਿ ਮੈਂ ਨਾਲ ਬਾਈਬਲ ਵੀ ਪੜ੍ਹਾਵਾਂਗਾ, ਇਹ ਸ਼ਰਤ ਰੱਖ ਦਿੱਤੀ, ਜਿਸ ਤੋਂ ਮਹਾਰਾਜੇ ਨੇ ਇਸ ਨੂੰ ਮਨ੍ਹਾ ਕਰ ਦਿੱਤਾ। ਦੋਸਤੋ, ਜੇਕਰ ਮਹਾਰਾਜਾ ਹੋਰ ਜ਼ਿਆਦਾ ਸਮਾਂ ਰਹਿ ਜਾਂਦਾ ਤਾਂ ਪੰਜਾਬ ਦੇ ਮੁੰਡੇ ਅੱਜ ਤੋਂ ਸੌ ਡੇਢ ਸੌ ਸਾਲ ਪਹਿਲਾਂ ਇੰਗਲਿਸ਼ ਦੇ ਵਿੱਚ ਮਹਾਰਤ ਪ੍ਰਾਪਤ ਕਰ ਲੈਂਦੇ। ਸਤਿ ਸ੍ਰੀ ਅਕਾਲ।